ਜੀ, ਮਾਹੌਲ ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ 'ਚ ਬਹੁਤ ਜਜ਼ਬਾ ਹੈ, ਬਹੁਤ ਜੋਸ਼ ਹੈ ਤੇ ਬਸ ਹੁਣ ਕੁਛ ਹੀ ਸਮਾਂ ਰਹਿ ਗਿਆ ਜੀ, ਨਤੀਜਿਆਂ 'ਚ ਪਤਾ ਹੀ ਚੱਲ ਜੂਗਾ। ਵਧੀਆ ਚੱਲ ਰਿਹਾ ਪਰ ਸਭ ਕੁਝ।
ਜਿਵੇਂ ਗੱਲ ਕੀਤੀ ਜਾਵੇ ਸੰਗਰੂਰ ਜ਼ਿਲ੍ਹੇ ਦੀ, ਸੰਗਰੂਰ ਜ਼ਿਲ੍ਹੇ ਦੇ ਕਿਹੜੇ ਮੁੱਦੇ ਅੱਗੇ ਲੈ ਕੇ ਜਾ ਰਹੇ ਹੋ ਤੁਸੀਂ?
ਜੀ, ਸਭ ਤੋਂ ਪਹਿਲਾਂ ਜਿਵੇਂ ਮੈਂ ਹੁਣੇ ਹੀ ਕਿਹਾ ਕਿ ਪਹਿਲਾਂ ਤਾਂ ਜੇ ਆਪਾਂ ਝੂਠੇ ਵਾਅਦਿਆਂ ਦੀ ਗੱਲ ਕਹੀਏ ਤਾਂ ਬੀਬੀਆਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ, ਜਿਸ ਦਿਨ ਤੋਂ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੈਂ ਸੀਐਮ ਬਣੂੰਗਾ ਮੈਂ ਦਊਂਗਾ, ਹਜੇ ਤੱਕ ਛੱਬੀ ਮਹੀਨੇ ਹੋ ਗਏ, ਛੱਬੀ ਹਜ਼ਾਰ ਬਣਦਾ ਸੀ, ਕਿਸੇ ਨੂੰ ਇੱਕ ਮਹੀਨੇ ਦਾ ਇੱਕ ਹਜ਼ਾਰ ਵੀ ਮਿਲ ਗਿਆ ਹੋਏ ਤਾਂ ਅਸੀਂ ਕੁਝ ਗੱਲ ਕਹੀਏ। ਦੂਜੀ ਗੱਲ ਜਿਵੇਂ ਮੈਂ ਕਿਹਾ ਸੀਗਾ ਕਿ ਦਿਨ ਦਿਹਾੜੇ ਔਰਤਾਂ ਨੂੰ ਇੱਕ ਗਲੀ ਚੋਂ ਦੂਜੀ, ਕਿਉਂਕਿ ਦੁਪਹਿਰੇ ਸੁੰਨਾ ਵਕਤ ਹੁੰਦਾ ਹੈ ਨਾ ਜੀ, ਇੱਕ ਗਲੀ ਤੋਂ ਦੂਜੇ ਗਲੀ ਜਾਂਦੇ ਵੀ ਇਹਨਾਂ ਦੀ ਚੋਰੀਆਂ ਹੋ ਰਹੀਆਂ, ਬਾਲੀਆਂ ਲੋਕ ਖਿੱਚ ਰਹੇ ਆ, ਸਾਨੂੰ ਪਤਾ ਚੱਲ ਰਿਹਾ। ਮਤਲਬ ਕੋਈ ਪੁਲਿਸ ਮੁਲਾਜ਼ਮ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦਾ ਕਿ ਜਾ ਕੇ ਕਿਸੇ ਨਾਲ ਗੱਲ ਕਰ ਸਕਣ, ਕਿਉਂਕਿ ਸਾਰੇ ਧਰਨੇ ਹੀ ਇੰਨੇ ਲੱਗਦੇ ਸੰਗਰੂਰ 'ਚ, ਅਸੀਂ ਤਾਂ ਹੈਰਾਨ ਆ। ਤੇ ਸਭ ਤੋਂ ਜ਼ਿਆਦਾ ਕਹਿੰਦੇ ਹੁੰਦੇ ਸੀ ਧਰਨੇ ਲੱਗਣਗੇ ਹੀ ਨਹੀਂ ਸੰਗਰੂਰ ਸ਼ਹਿਰ 'ਚ, ਤੇ ਉਹਦਾ ਵੀ ਉਲਟੀ ਚੱਲ ਰਿਹਾ। ਤੀਜੀ ਗੱਲ ਜੀ, ਜਿਵੇਂ ਅਸੀਂ ਦੋ ਤਿੰਨ ਕੱਲ ਪਿੰਡ ਕੱਢੇ ਸੀ, ਉੱਥੇ ਸੁਣਨ ਆਈ ਜੀ ਕਣਕ ਤਾਂ ਇਹਨਾਂ ਨੇ ਵਾਅਦਾ, ਚਲੋ ਕਣਕ ਤਾਂ ਕੀ, ਸਾਨੂੰ ਆਟੇ ਦੇ ਪੈਕੇਟ ਆ ਰਹੇ ਸੀ ਦਸ ਕਿਲੋ ਤੋਂ ਵੀ ਪੰਜ ਕਿਲੋ ਹੋ ਗਏ ਨੇ ਹੁਣ ਥੋੜਾ ਜਿਹਾ, ਕਿਉਂਕਿ ਵੋਟਾਂ ਆ ਰਹੀਆਂ, ਪੰਜ ਪੰਜ ਕਿਲੋ ਆ ਰਹੇ। ਕਹਿੰਦੇ ਜੀ ਹਫਤਾ ਨਹੀਂ ਕੱਢਦਾ, ਕੀੜੇ ਪੈ ਜਾਂਦੇ। ਕਿਹੜਾ ਨਾ ਮੁੱਦਾ ਚੱਕੀ, ਪਾਣੀ ਦਾ ਵੀ ਜੀ ਹਜੇ ਮੁੱਦਾ, ਸੀਵਰੇਜ ਦਾ ਤਾਂ ਸਾਰੇ ਸ਼ਹਿਰ 'ਚ ਹੀ ਹਰ ਇੱਕ ਥਾਂ 'ਤੇ ਜਾਂਦੇ ਹਾਂ ਜੀ, ਸੀਵਰੇਜ ਦਾ ਵੀ ਮੁੱਦਾ, ਸੜਕਾਂ ਨਹੀਂ ਜੀ ਸਹੀ। ਤੁਸੀਂ ਤੁਸੀਂ ਆਪ ਸਾਰੇ ਇੱਥੇ ਹੀ ਰਹਿੰਦੇ ਹੋ, ਅਸੀਂ ਵੀ ਜਾਂਦੇ ਹਾਂ, ਸੜਕਾਂ ਹੀ ਨਹੀਂ ਅੱਧੀ ਥਾਵਾਂ ਸਹੀ।
ਪਰ ਪਰ ਸੀਐਮ ਮਾਨ ਤਾਂ ਕਹਿ ਰਹੇ ਨੇ ਅਸੀਂ ਟੋਲ ਪਲਾਜ਼ੇ ਬੰਦ ਕਰਾਤੇ ਆ।
ਜੀ, ਮੈਨੂੰ ਨਾ ਹਵਾਈਆਂ ਗੱਲਾਂ ਹੀ ਕਹੂੰਗੀ ਜੀ, ਕਿਉਂਕਿ ਕਹਿੰਦੇ ਇਹਨਾਂ ਨੇ ਇੱਕ ਇਹ ਵੀ ਸਟੇਟਮੈਂਟ ਕਹੀ ਸੀ ਅਸੀਂ ਤਾਂ ਇੰਨੀਆਂ ਨੌਕਰੀਆਂ ਲਵਾਤੀਆਂ, ਲੋਕ ਕਹਿੰਦੇ ਜੀ ਸਾਨੂੰ ਲੈਟਰ ਆ ਗਏ ਬਟ ਜੁਆਇਨਿੰਗ ਸਾਨੂੰ ਕਰਾਈ ਨਹੀਂ ਕਿਤੇ। ਲੈਟਰ ਕੱਢਤੇ ਇਹਨਾਂ ਨੇ ਕਿ ਸਾਡੇ ਅੰਕੜੇ ਦਿਖਣ ਕਿ ਅਸੀਂ ਦੇਖੋ ਕਿੰਨਾ ਕੰਮ ਕੀਤਾ, ਮਤਲਬ ਇਹ ਤਾਂ ਹਵਾਈਆਂ ਹੀ ਗੱਲਾਂ ਹੋਈਆਂ ਨਾ ਜੀ ਫਿਰ।
ਅਗਰ ਮੈਡਮ ਗੱਲ ਕਰੀਏ,
ਤੁਹਾਡੇ ਤੁਹਾਡੇ ਵੱਲੋਂ ਕਿੱਦਾਂ ਦੇ ਉਪਰਾਲੇ khaira ਸਾਹਿਬ ਵੱਲੋਂ, ਜਿਵੇਂ ਘੱਗਰ ਦਾ ਹੋ ਗਿਆ, ਸਾਡੇ ਸੰਗਰੂਰ ਜ਼ਿਲ੍ਹੇ ਦਾ ਮੇਨ ਜਿਹੜਾ ਵੱਡਾ ਮੁੱਦਾ ਉਹ ਘੱਗਰ ਹੈ, ਕਿਉਂਕਿ ਕਾਫੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਤਬਾਹ ਹੁੰਦੀ ਹੈ, ਉਹਨੂੰ ਲੈ ਕੇ ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ ਉੱਧਰ ਘੱਗਰ ਦੇ ਮੁੱਦੇ ਨੂੰ ਲੈ ਕੇ?
ਹਾਂਜੀ ਜੀ, ਪਹਿਲੀ ਤਾਂ ਗੱਲ ਹੈ ਕਿ ਐਮਐਸਪੀ ਸਹੀ ਰੇਟ ਦੀ ਮਿਲੂਗੀ, ਜੋ ਨਾ ਹੱਕ ਬਣਦਾ ਕਿਸਾਨਾਂ ਦਾ। ਪਾਪਾ ਤਾਂ ਵੈਸੇ ਹੀ ਕਿਸਾਨਾਂ ਲਈ ਸਭ ਤੋਂ ਅੱਗੇ ਵੱਧ ਕੇ ਬੋਲਦੇ ਨੇ ਜੀ। ਆਪ ਸਰਕਾਰ ਨੇ ਤਾਂ ਐਮਐਸਪੀ ਜੋ ਮੂੰਗੀ ਤੇ ਮੱਕੀ ਦੀ ਤੈਅ ਕੀਤੀ ਸੀ ਉਹ ਵੀ ਨਹੀਂ ਦਿੱਤੀ, ਤਾਂ ਸਭ ਤੋਂ ਪਹਿਲਾਂ ਤਾਂ ਉਹ ਹੋਣਗੇ। ਨਾਲੇ ਜੀ ਜਿਵੇਂ ਗਲੀਆਂ ਦੇ ਮੈਂ ਸੁਣਿਆ ਕਿ ਪਾਸ ਹੋ ਗਏ ਨੇ ਇਹਨਾਂ ਦੇ ਪਲਾਨਸ, ਬਟ ਰੋਕੇ ਗਏ। ਐਮਐਲਏ ਜਿਵੇਂ ਨਰਿੰਦਰ ਕੌਰ ਭਰਾ ਜੀ ਨੇ ਰੋਕੇ ਹੋਏ ਆ, ਕੰਮ ਨਹੀਂ ਹੋਣ ਦੇ ਰਹੇ। ਮਤਲਬ ਜੇ ਆਪਾਂ ਸਾਰੇ ਕੰਮ ਹੀ ਚਲਾ ਦਈਏ ਲੋਕਾਂ ਦੀ ਅੱਧੀ ਤਾਂ ਜੀ ਜੂਨ ਉਹਦੇ 'ਚ ਹੀ ਸੌਖੀ ਹੋ ਜੂਗੀ। ਪਾਸ ਸਭ ਕੁਝ ਹੋਇਆ ਹੋਇਆ, ਇੱਥੇ ਬਸ ਕੰਮ ਕਰਾਉਣ ਦੀ ਦੇਰੀ ਹੈ।
ਅਗਰ ਵਾਅਦੇ ਦੀ ਗੱਲ ਕਰੀਏ ਤਾਂ ਪਿਛਲੇ ਕਾਂਗਰਸ ਸਰਕਾਰਾਂ ਦੇ ਟਾਈਮ ਤੁਹਾਨੇ ਵੀ ਬਹੁਤ ਵਾਅਦੇ ਕਰੇ, ਪਰ ਉਹਨਾਂ ਤੇ ਨਹੀਂ ਖਰਾ ਉਤਰੇ, ਪਰ ਹੁਣ ਵੀ ਅਸੀਂ ਵਾਅਦੇ ਬਹੁਤ ਕਰਦੇ ਹਾਂ ਲੋਕਾਂ ਦੇ, ਲੱਗਦਾ ਵੀ ਉਹ ਵਾਅਦੇ ਪੂਰੇ ਹੋਣਗੇ ਜੀ ਲੋਕਾਂ ਨਾਲ?
ਜੀ, ਮੈਂ ਸੱਚੀ ਗੱਲ ਦੱਸਾਂ, ਵੱਡੇ ਤਾਂ ਵਾਅਦੇ ਖਾਸ ਕਰਨੇ ਹੀ ਨਹੀਂ ਚਾਹੀਦੇ। ਜੋ ਬੇਸਿਕ ਕੰਮ ਹੈ ਜਿਵੇਂ ਸੜਕਾਂ, ਉਹ ਤੁਸੀਂ ਜੇ ਇੰਨਾ ਹੀ ਕਰ ਦੋ ਨਾ ਜੀ, ਲੋਕ ਤੁਸੀਂ ਦੇਖੋਗੇ ਲੋਕਾਂ ਦੀ ਮੰਗ ਜ਼ਿਆਦਾ ਨਹੀਂ ਹੈ, ਪਾਣੀ ਪੂਣੀ ਕੋਈ ਮੰਗਾ ਨਹੀਂ ਹੈ, ਹੱਕ ਹੈ ਜੀ ਲੋਕਾਂ ਦੇ। ਉਹ ਵਾਅਦੇ ਦਾ ਤਾਂ ਹੁੰਦੇ ਨਾ ਜੇ ਤੁਸੀਂ ਲੋਕਾਂ ਨੂੰ ਝੂਠੀਆਂ ਗੱਲਾਂ ਕਰੋ, ਉਹ ਕਰੋ। ਤੇ ਸੁਖਪਾਲ ਸਿੰਘ khaira ਜੀ ਦਾ ਤੁਸੀਂ ਜਾਣਦੇ ਹੀ ਹੋ ਕਿ ਜਿੱਥੇ ਲੋੜ ਆ ਆਪਣੀ ਪਾਰਟੀ ਦਾ ਵੀ ਉਲਟ ਜੇ ਕੋਈ ਬੰਦਾ ਕਰ ਰਿਹਾ ਬੋਲਣਗੇ, ਤਾਂ ਇਹਨਾਂ ਤੋਂ ਤਾਂ ਸਾਨੂੰ ਉਮੀਦ ਹੈ ਜੇ ਕਿਤੇ ਗਲਤੀ ਹੋਏ ਇਹ ਉੱਥੇ ਵੀ ਕਰਨਗੇ ਕਿ ਕੰਮ ਕਰਾਓ, ਤੁਸੀਂ ਵਾਅਦੇ ਕੀਤੇ ਹੁਣ ਕਰੋ, ਠੋਕ ਕੇ ਬੋਲਣਗੇ।
ਅੱਜ ਤੁਸੀਂ ਆਪਣੇ ਫਾਦਰ ਸਾਹਿਬ, ਸਹੁਰਾ ਫਾਦਰ ਸਾਹਿਬ ਦੀ ਚੋਣ ਮੁਹਿੰਮ ਨੂੰ ਅੱਗੇ ਵਧਾਉਣ ਲਈ ਪਹੁੰਚੇ ਹੋ, ਕੀ ਅੱਗੇ ਤੋਂ ਵੀ ਸੰਗਰੂਰ ਦੇ ਲੋਕ ਉਮੀਦ ਰੱਖਣ ਕਿ ਤੁਸੀਂ ਇੱਥੇ ਆਉਂਦੇ ਜਾਂਦੇ ਰਹੋਗੇ ਜਾਂ ਨਰਿੰਦਰ ਕੌਰ ਭਰਾਜ ਵਾਂਗੂ ਅਲੋਪ ਹੋਵੋਗੇ?
ਮੈਂ ਤਾਂ ਜੀ ਇੰਨੇ ਸਾਲਾਂ ਤੋਂ ਵੈਸੇ ਵੀ ਆਂਦੀ ਰਹੀ ਹਾਂ ਜੀ। ਮੈਂ ਤਾਂ ਜਿਵੇਂ ਕਿਹਾ, ਮੈਂ ਇੱਥੇ ਦੀ ਧੀ ਹਾਂ। ਬ- ਪਿਛਲੇ ਮਤਲਬ ਹੁਣ ਮੈਂ ਅਠਾਈ ਸਾਲਾਂ ਦੀ ਹਾਂ। ਮੈਂ ਹਰ ਇੱਕ ਮਤਲਬ ਆ ਮੇਰੀ ਵਿਆਹ ਤੋਂ ਬਾਅਦ ਥੋੜਾ ਜਿਹਾ ਮੇਰਾ ਬੇਬੀ ਹੋਇਆ, ਵਰਨਾ ਮੈਂ ਤਾਂ ਇੱਥੇ ਮੈਂ ਮੈਂ ਤੇ ਮੇਰੇ ਫਾਦਰ ਸਾਹਿਬ, ਮੇਰੇ ਫਾਦਰ ਦੇ ਇੰਨੇ ਫਰੈਂਡ ਆ ਸ਼ਹਿਰਾਂ 'ਚ, ਸਿਬੀਆ ਪਿੰਡ ਬੀਲਾ ਅਸਤਰੀ ਆਪਣੇ ਉੱਥੇ ਬਾਬਾ ਜੀ ਦੇ ਮੱਥਾ ਵੀ ਟੇਕੀਦਾ। ਅਸੀਂ ਅਸੀਂ ਕੋਈ ਗਾਇਬ ਹੋਣ ਵਾਲਿਆਂ ਚੋਂ ਨਹੀਂ ਹੈ, ਨਾ ਹੀ ਮੇਰੇ ਫਾਦਰ ਸਾਹਿਬ, ਫਾਦਰ ਇਨ ਲਾ, ਤੇ ਨਾ ਹੀ ਜੀ ਮੇਰਾ ਪਰਿਵਾਰ।
ਆਓ।
ਹਾਂਜੀ।